ਪਹਿਲੋਂ ਤਾਂ ਇੱਕ ਕਿਸਮ ਸੀ ਜਿਹੜੀ ਆਮ COJ 85, ਇਹ ਕਿਸਮ ਦਾ ਗੁੜ ਬਣਾਇਆ ਜਾਂਦਾ ਸੀ। ਪਰ ਉਹਦਾ ਗੁੜ ਜਦੋਂ 2 ਕੁ ਮਹੀਨੇ ਬਾਅਦ ਥੋੜ੍ਹਾ ਜਿਹਾ ਰੰਗ ਵੱਟਿਆ ਜਾਂਦਾ ਸੀ, ਉਸ ਤੋਂ ਬਾਅਦ ਕੀ ਹੋਇਆ ਕਿ 6-7 ਕਿਸਮਾਂ ਸਾਡੇ ਕੋਲ ਗੰਨੇ ਦੀਆਂ ਜਿਹਦਾ ਗੁੜ ਹੀ ਚੰਗਾ ਬਣਦਾ। ਇਹਦੀ ਬਹੁਤ ਜ਼ਿਆਦਾ ਐਨਰਜੀ ਜਿਹੜੀ ਆ ਗੁੜ ਤੋਂ ਮਿਲਦੀ ਆ। ਆਮ ਪੁਰਾਣੇ ਬਜ਼ੁਰਗ ਜਿਹੜੇ ਆ ਉਹ ਗੁੜ ਜਿਹੜਾ ਖਾ ਜਾਂਦੇ ਸੀ, ਉਹਦੇ ਵਿੱਚ ਇਹ ਸੀ ਕਿ ਧਰਤੀ ਦੀ ਸਿਹਤ ਵੀ ਚੰਗੀ ਸੀ, ਉਹਦੇ ਤੋਂ ਗੰਨਾ ਚੰਗਾ ਤਿਆਰ ਹੁੰਦਾ ਸੀ ਤੇ ਗੁੜ ਵੀ ਚੰਗਾ ਤਿਆਰ ਹੁੰਦਾ ਸੀ। ਅੱਜ ਕੱਲ੍ਹ ਜਿਹੜਾ ਵਾ ਕੈਮੀਕਲ ਪਾ ਕੇ ਗੁੜ ਤਿਆਰ ਕੀਤਾ ਜਾਂਦਾ। ਪਹਿਲੋਂ ਤੇ ਜ਼ਮੀਨ ਦੇ ਵਿੱਚ ਹੀ ਨਹੀਂ ਉਹ ਤੱਤ ਰਹਿ ਗਏ ਜਿਹੜੇ ਕਿ ਸ਼ੁੱਧ ਗੁੜ ਬਣ ਸਕੇ। ਮਿਲਾਵਟ ਵਾਲਾ ਗੁੜ ਜਿਹੜਾ ਬਹੁਤ ਜ਼ਿਆਦਾ ਬਣਦਾ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਨਕਲੀ ਦੁੱਧ ਬਣਦਾ ਨਾ, ਬਿਨਾਂ ਮੱਝਾਂ ਤੋਂ ਦੁੱਧ ਲੋਕੀ ਤਿਆਰ ਕਰਦੇ ਆ, ਇਹੋ ਹੀ ਹਾਲ ਗੰਨੇ ਦਾ ਵਾ ਤੇ ਗੰਨੇ ਤੋਂ ਬਿਨਾਂ ਵੀ ਗੁੜ ਜਿਹੜਾ ਤਿਆਰ ਕੀਤਾ ਜਾਂਦਾ। ਉਹੋ ਜਿਹਾ ਤੇ ਗੁੜ ਖਾਣ ਨਾਲੋਂ ਅਸੀਂ ਆਖਿਆ ਫਿਰ ਖੰਡ ਹੀ ਖਾ ਲਓ। ਜਦੋਂ ਖੰਡ ਵੀ ਉਹਨਾਂ ਪਾਉਣੀ ਆ, ਮਤਲਬ ਡੀ ਗ੍ਰੇਡ ਦੀ, ਜਿਹੜੀ ਕਾਲੇ ਰੰਗ ਦੀ ਹੋਣੀ, ਬਾਅਦ ਵਿੱਚ ਉਹਨੂੰ ਕੈਮੀਕਲ ਪਾ ਕੇ ਸਾਫ਼ ਕਰਦੇ। ਕੈਮੀਕਲ ਵਾਲਾ ਗੁੜ ਨਹੀਂ ਨਾ ਖੁਰਦਾ, ਉਹਨੂੰ ਜਦੋਂ ਅਸੀਂ ਚਿੱਥਾਂਗੇ ਤੇ ਉਹ ਦੰਦਾਂ ਨਾਲ ਜੁੜੇਗਾ। ਜਿਹੜਾ ਅਸਲੀ ਗੁੜ ਆ, ਕਣ ਵਾਲਾ ਵਾ, ਉਹ ਖਿਲਰੇਗਾ। ਉਹਨੂੰ ਆਪਾਂ ਕਣ ਕਹਿ ਦਿੰਦੇ ਕਿ ਉਹ ਗੁੜ ਦੇ ਵਿੱਚ ਕਣ ਆ।
ਪਿੰਡ ਸਭਰਾ ਦੇ ਵਿੱਚ ਪਹੁੰਚੇ ਹਾਂ ਤੇ ਅੱਜ ਗੱਲ ਕਰਾਂਗੇ ਦੇਸੀ ਗੁੜ ਦੀ, ਕਿਉਂਕਿ ਸਿਆਲ ਦਾ ਮੌਸਮ ਆ ਗਿਆ ਏ ਤਾਂ ਦੇਸੀ ਗੁੜ ਦੇ ਵੇਲਣੇ ਤਾਂ ਥਾਂ ਥਾਂ ਤੇ ਲੱਗੇ ਨੇ, ਪਰ ਜ਼ਿਆਦਾਤਰ ਜਿਹੜਾ ਆ ਖੰਡ ਪਾ ਕੇ ਗੁੜ ਬਣਾਇਆ ਜਾਂਦਾ ਏ, ਜਿਸ ਕਾਰਨ ਬਿਮਾਰੀਆਂ ਬਚਾਉਣ ਦੀ ਜਗ੍ਹਾ ਹੋਰ ਬਿਮਾਰੀਆਂ ਨੂੰ ਸੱਦਾ ਦਿੱਤਾ ਜਾਂਦਾ ਏ। ਅਸੀਂ ਇੱਥੇ ਪਹੁੰਚੇ, ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਤਸਵੀਰ ਜਿਹੜੀ ਵਿਖਾਈ ਜਾਵੇ। ਇੱਥੇ ਗੱਲਬਾਤ ਕਰਕੇ ਆਪਾਂ ਜਾਣਾਂਗੇ ਕਿ ਕਿਹੜੇ ਕਿਹੜੇ ਦੇਸੀ ਗੁੜ ਖਾਣ ਦੇ ਨਾਲ ਫਾਇਦੇ ਹੁੰਦੇ ਨੇ ਤੇ ਕਿਹੜੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਦੂਰ ਹੁੰਦੀਆਂ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਭਾਈ ਸਾਹਿਬ ਜੀ, ਆਪਣਾ ਨਾਂ ਤੇ ਪਿੰਡ ਜ਼ਰੂਰ ਦੱਸਿਓ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਣਾ ਜੀ ਪਿੰਡ ਹੈ ਜੀ ਸਭਰਾ, ਹਾਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਤਾਂ ਕਦੋਂ ਦਾ ਤੁਸੀਂ ਇਹ ਗੁੜ ਦਾ ਕਾਰੋਬਾਰ ਕਰ ਰਹੇ ਹੋ? ਕਿੰਨਾ ਚਿਰ ਹੋ ਗਿਆ ਤੁਹਾਨੂੰ ਗੁੜ ਬਣਾਉਂਦਿਆਂ ਨੂੰ? ਕਿਹੜੇ ਬੀਜ ਦਾ ਬਣਾ ਰਹੇ ਹੋ?
ਇਹ 2017 ਤੋਂ ਅਸੀਂ ਗੁੜ ਦਾ ਕੰਮ ਕਰ ਰਹੇ ਹਾਂ ਜੀ। ਪਹਿਲੋਂ ਤਾਂ ਇੱਕ ਕਿਸਮ ਸੀ ਜਿਹੜੀ ਆਮ COJ 85, ਇਹ ਕਿਸਮ ਦਾ ਗੁੜ ਬਣਾਇਆ ਜਾਂਦਾ ਸੀ। ਪਰ ਉਹਦਾ ਗੁੜ ਜਦੋਂ 2 ਕੁ ਮਹੀਨੇ ਬਾਅਦ ਥੋੜ੍ਹਾ ਜਿਹਾ ਰੰਗ ਵੱਟਿਆ ਜਾਂਦਾ ਸੀ, ਉਸ ਤੋਂ ਬਾਅਦ ਕੀ ਹੋਇਆ ਕਿ ਯੂਨੀਵਰਸਿਟੀ ਨੇ ਹੋਰ ਕਿਸਮਾਂ ਕੱਢੀਆਂ ਕਾਫੀ, ਜਿਹਦੇ ਵਿੱਚ COB 95, 96 ਤੇ ਹੁਣ ਇੱਕ ਨਵੀਂ ਕਿਸਮ ਵੀ ਆ ਰਹੀ 99, CO 118, COJ 64 ਤੇ ਇਸ ਤਰ੍ਹਾਂ ਕਰਕੇ 6-7 ਕਿਸਮਾਂ ਸਾਡੇ ਕੋਲ ਗੰਨੇ ਦੀਆਂ ਜਿਹਦਾ ਗੁੜ ਹੀ ਚੰਗਾ ਬਣਦਾ। ਉਹਨਾਂ ਕਿਸਮਾਂ ਤੋਂ ਅਸੀਂ ਗੁੜ ਜਿਹੜਾ ਵਾ ਉਹ ਤਿਆਰ ਕਰਦੇ ਹਾਂ।
ਦੇਸੀ ਗੁੜ ਜਿਹੜੇ ਪਿਛਲੇ ਬਜ਼ੁਰਗ ਖਾਂਦੇ ਸਨ, ਉਮਰ ਵੀ ਬੜੀ ਹੁੰਦੀ ਸੀ, ਤਾਂ ਸਵਾਦ ਵੇਂਹਦੇ ਵੇਂਹਦੇ ਅੱਧਾ ਕਿਲੋ ਖਾ ਜਾਂਦੇ। ਅੱਜ ਕੱਲ੍ਹ ਤੇ ਕਿਸੇ ਨੂੰ ਗੁੜ ਪਚਦਾ ਹੀ ਨਹੀਂ ਆ, ਤੇ ਜੇ ਪਚਦਾ ਤੇ ਉਹ ਵੀ ਮਿਲਾਵਟ ਵਾਲਾ ਜ਼ਿਆਦਾ ਹੁੰਦਾ ਹੈ। ਗੁੜ ਖਾਣ ਦੇ ਨਾਲ ਕਿਹੜੀਆਂ ਕਿਹੜੀਆਂ ਬਿਮਾਰੀਆਂ ਤੋਂ ਜਿਹੜੀ ਆ ਨਿਜਾਤ ਮਿਲਦੀ ਆ?
ਇਹਦੀ ਬਹੁਤ ਜ਼ਿਆਦਾ ਐਨਰਜੀ ਜਿਹੜੀ ਆ ਗੁੜ ਤੋਂ ਮਿਲਦੀ ਆ। ਆਮ ਪੁਰਾਣੇ ਬਜ਼ੁਰਗ ਜਿਹੜੇ ਆ, ਉਹ ਗੁੜ ਜਿਹੜਾ ਖਾ ਜਾਂਦੇ ਸੀ, ਉਹਦੇ ਵਿੱਚ ਇਹ ਸੀ ਕਿ ਧਰਤੀ ਦੀ ਸਿਹਤ ਵੀ ਚੰਗੀ ਸੀ, ਤੇ ਉਹਦੇ ਤੋਂ ਗੰਨਾ ਚੰਗਾ ਤਿਆਰ ਹੁੰਦਾ ਸੀ ਤੇ ਗੁੜ ਵੀ ਚੰਗਾ ਤਿਆਰ ਹੁੰਦਾ ਸੀ। ਅੱਜ ਕੱਲ੍ਹ ਜਿਹੜਾ ਵਾ ਕੈਮੀਕਲ ਪਾ ਕੇ ਗੁੜ ਤਿਆਰ ਕੀਤਾ ਜਾਂਦਾ। ਪਹਿਲੋਂ ਤੇ ਜ਼ਮੀਨ ਦੇ ਵਿੱਚ ਹੀ ਨਹੀਂ ਉਹ ਤੱਤ ਰਹਿ ਗਏ ਜਿਹੜੇ ਕਿ ਸ਼ੁੱਧ ਗੁੜ ਬਣ ਸਕੇ। ਚਾਰ ਤੱਤ ਮੇਨ ਗੁੜ ਦੇ ਵਿੱਚ ਹੁੰਦੇ ਆ, ਨਾਈਟ੍ਰੋਜਨ, ਫਾਸਫੋਰਸ, ਆਇਰਨ ਤੇ ਕੈਲਸ਼ੀਅਮ। ਇਹ ਚੌਂ ਚੀਜ਼ਾਂ ਤੋਂ ਗੁੜ ਜਿਹੜਾ ਵਾ, ਉਹ ਜਿਹੜੇ ਗੰਨੇ ਦੇ ਵਿੱਚ ਗੁਣ ਹੋਣ ਜਾਂ ਜ਼ਮੀਨ ਦੇ ਵਿੱਚ ਤੱਤ ਹੋਣ, ਉਹ ਗੁੜ ਵਧੀਆ ਬਣਦਾ, ਸਭ ਤੋਂ ਵਧੀਆ ਬਣਦਾ। ਤੇ ਇਸ ਕਰਕੇ ਜਿੰਨੀ ਕਿਸਮ ਦੀ ਵੀ ਜ਼ਮੀਨ ਆ, ਉਨੀ ਕਿਸਮ ਦਾ ਹੀ ਗੁੜ ਬਣਦਾ। ਤੇ ਵੱਖ-ਵੱਖ ਕਿਸਮਾਂ ਦਾ ਵੱਖ-ਵੱਖ ਤਰ੍ਹਾਂ ਦਾ ਹੀ ਗੁੜ ਬਣਦਾ।
ਤਾਂ ਜਿਹੜੇ ਯੂਪੀ ਵੱਲੋਂ ਕਈ ਗੁੜ ਲੈ ਕੇ ਆਉਂਦੇ ਆ, ਉਹ ਕਮਾਦ ਦਾ ਵੀ ਗੁੜ ਲੈ ਕੇ ਆਉਂਦੇ ਨੇ ਜਾਂ ਖੰਡ ਦਾ ਹੀ ਜ਼ਿਆਦਾਤਰ ਵੇਲਣੇ ਵਾਲੇ ਖੰਡ ਹੀ ਮਿਕਸ ਕਰਕੇ ਜਿਹੜਾ ਗੁੜ ਬਣਾਈ ਜਾ ਰਹੇ ਆ।
ਵੇਖੋ ਜੀ, ਉਹ ਤਾਂ ਮਿਲਾਵਟ ਵਾਲਾ ਗੁੜ ਜਿਹੜਾ ਬਹੁਤ ਜ਼ਿਆਦਾ ਬਣਦਾ। ਜਿਸ ਤਰ੍ਹਾਂ ਆਪਣੇ ਪੰਜਾਬ ਦੇ ਵਿੱਚ ਨਕਲੀ ਦੁੱਧ ਬਣਦਾ ਨਾ, ਬਿਨਾਂ ਮੱਝਾਂ ਤੋਂ ਦੁੱਧ ਲੋਕੀ ਤਿਆਰ ਕਰਦੇ ਆ, ਇਹੋ ਹੀ ਹਾਲ ਗੰਨੇ ਦਾ ਵਾ। ਤੇ ਗੰਨੇ ਤੋਂ ਬਿਨਾਂ ਵੀ ਗੁੜ ਜਿਹੜਾ ਤਿਆਰ ਕੀਤਾ ਜਾਂਦਾ, ਉਹਦੇ ਵਿੱਚ ਰਸਕਟ ਪਾ ਕੇ ਜਾਂ ਰਾਬ ਪਾ ਕੇ, ਉਹਦੇ ਵਿੱਚ ਖੰਡ ਪਾ ਕੇ, ਉਹਦੇ ਵਿੱਚ ਕੈਮੀਕਲ ਪਾ ਕੇ ਫਿਰ ਉਹਨੂੰ ਸੋਧਦੇ ਆ, ਉਹਨੂੰ ਸਾਫ਼ ਕਰਦੇ ਆ। ਉਸ ਤੋਂ ਬਾਅਦ ਰੰਗ ਪਾ ਕੇ ਤੇ ਉਹਦਾ ਗੁੜ ਬਣਾ ਲੈਂਦੇ ਆ, ਜਿਹੜਾ ਕਿ ਵੇਖਣ ਦੇ ਵਿੱਚ ਗਾਹਕ ਨੂੰ ਚੰਗਾ ਲੱਗੂਗਾ। ਜਦੋਂ ਅਸੀਂ ਉਹਨੂੰ ਵੇਖਾਂਗੇ ਨਾ, ਅਸਲੀ ਗੁੜ ਨਾਲੋਂ ਨਕਲੀ ਨੂੰ ਵੇਖਾਂਗੇ, ਨਕਲੀ ਦੀ ਜਿਸ ਤਰ੍ਹਾਂ ਲਿਸ਼ਕ ਜ਼ਿਆਦਾ, ਉਹ ਗੁੜ ਵੇਖਣ 'ਚ ਚੰਗਾ ਲੱਗੂਗਾ, ਪਰ ਹੈ ਨਿਰਾ ਉਹ ਕੈਮੀਕਲ ਆ, ਉਹ ਜਿਹੜਾ ਕਿ ਸਿਹਤ ਨੂੰ ਬਹੁਤ ਨੁਕਸਾਨ ਕਰਦਾ। ਉਹੋ ਜਿਹਾ ਤੇ ਗੁੜ ਖਾਣ ਨਾਲੋਂ ਅਸੀਂ ਆਖਿਆ ਫਿਰ ਖੰਡ ਹੀ ਖਾ ਲਓ। ਜਦੋਂ ਖੰਡ ਵੀ ਉਹਨਾਂ ਪਾਉਣੀ ਆ, ਮਤਲਬ ਡੀ ਗ੍ਰੇਡ ਦੀ, ਜਿਹੜੀ ਕਾਲੇ ਰੰਗ ਦੀ ਹੋਣੀ, ਬਾਅਦ ਵਿੱਚ ਉਹਨੂੰ ਕੈਮੀਕਲ ਪਾ ਕੇ ਸਾਫ਼ ਕਰਦੇ ਆ, ਉਹਦੇ ਤੋਂ ਗੁੜ ਤਿਆਰ ਕਰਦੇ ਆ।
ਇਹ ਤੁਸੀਂ ਆਪਣਾ ਹੀ ਗੁੜ ਕਮਾਦ ਬੀਜਿਆ, ਆਪਦਾ ਹੀ ਗੁੜ ਕੱਢਦੇ ਹੋ ਕਿ ਜਾਂ ਕੋਈ ਬਾਹਰੋਂ ਵੀ ਲੈ ਕੇ ਆ ਜਾਂਦੇ ਆ ਵੀ ਅਸੀਂ ਪੱਤ ਕਢਾਉਣੀ ਆ ਜਾਂ ਗੁੜ ਕਢਾਉਣਾ?
ਵੇਖੋ ਜੀ, ਪਹਿਲੋਂ ਸਾਡੇ ਕੋਲ ਸੀ ਇੱਕ ਵੇਲਣਾ, ਤੇ ਜਿਹੜਾ ਅਸੀਂ ਆਪਣੇ ਵਾਸਤੇ ਹੀ ਲਾਇਆ ਸੀ ਸ਼ੁਰੂ ਸ਼ੁਰੂ ਦੇ ਵਿੱਚ। ਉਸ ਤੋਂ ਬਾਅਦ ਫਿਰ ਲਾਗੋਂ ਭੈਣ ਭਰਾ ਹੋਰ ਆਉਣ ਲੱਗ ਪਏ ਕੱਢਣ ਵਾਲੇ। ਫਿਰ ਅਸੀਂ ਪਹਿਲਾਂ ਛੋਟਾ ਵੇਲਣਾ ਸੀ, ਫਿਰ ਵੱਡਾ ਕੀਤਾ 3 ਕੁ ਸਾਲ ਪਹਿਲੋਂ। ਫਿਰ ਪਿਛਲੇ ਸਾਲ ਤੋਂ ਅਸੀਂ ਇੱਕ ਹੋਰ ਵੱਡਾ ਵੇਲਣਾ ਜਿਹੜਾ ਤੁਸੀਂ ਵੇਖਿਆ ਹੋਏਗਾ, ਉਹ ਵੀ ਲਾਇਆ। ਹੁਣ ਦੋ ਵੱਡੇ ਵੇਲਣੇ ਚੱਲਦੇ ਆ ਤੇ ਅੱਠ ਕੜਾਹੇ ਆ। ਇਸ ਕਰਕੇ ਜਿਹੜਾ ਇੱਕ ਕੜਾਹਾ ਤੇ ਅਸੀਂ ਰੱਖਦੇ ਆ, 3 ਕਿੱਲੇ ਆਪਣੇ ਕੋਲ ਗੰਨਾ ਵਾ, ਤੇ 3 ਕਿੱਲੇ ਅਸੀਂ ਆਪਦੀ ਵੀ ਪੜਾਈ ਕਰਨੀ ਆ, ਤੇ ਜਿਹੜੇ ਬਾਕੀ ਆ ਉਹ ਕੜਾਹੇ ਜਿਹੜੇ ਆ, ਉਹ ਜਿਹੜੇ ਭੈਣ ਭਰਾ ਲਾਗੋਂ ਲਾਗੋਂ ਪਿੰਡਾਂ ਤੋਂ ਵੀ ਆ ਜਾਂਦੇ, ਦੂਰੋਂ ਵੀ ਆ ਜਾਂਦੇ ਆ, ਜਿਸ ਤਰ੍ਹਾਂ ਘਰਿਆਲਾ ਹੋਇਆ, ਕੋਟ ਬੁੱਢਾ ਹੋਇਆ, ਉਹ ਦੂਰੋਂ ਦੂਰੋਂ ਪਿੰਡਾਂ ਤੋਂ ਵੀ ਕੱਢਣ ਵਾਸਤੇ ਆ ਜਾਂਦੇ ਆ। ਤੇ ਉਹਨਾਂ ਨੂੰ ਫਿਰ ਬਾਕੀ ਕਢਾਏ ਉਹਨਾਂ ਨੂੰ ਦਿੱਤੇ ਜਾਂਦੇ ਆ। ਉਹ ਆਪਣੀ ਮਨਮਰਜ਼ੀ ਦਾ ਗੁੜ ਜਿਹੜਾ ਉਹ ਤਿਆਰ ਕਰ ਲੈਂਦੇ ਆ।
ਇਹਦੇ 'ਚ ਕੋਈ ਬੁਕਿੰਗ ਕਰਾਉਣੀ ਪੈਂਦੀ ਹੈ ਜਾਂ ਕੋਈ ਬਾਲਣ ਦਾ ਇੰਤਜ਼ਾਮ ਤੁਹਾਡੇ ਵੱਲੋਂ ਹੁੰਦਾ ਕਿ ਜਾਂ ਬਾਲਣ ਵੀ ਉਹ ਲੈ ਕੇ ਆਉਂਦੇ ਆ?
ਜਿਹੜਾ ਤੇ ਆਪਣਾ ਬਾਲਣ ਲਿਆ ਸਕਦਾ ਬਹੁਤ ਵਧੀਆ, ਪਰ ਜੇ ਕੋਈ ਨਹੀਂ ਲਿਆ ਸਕਦਾ ਤੇ ਫਿਰ ਸਾਡੇ ਕੋਲ ਬਾਲਣ ਦੀ ਵਿਵਸਥਾ ਵੀ ਹੈਗੀ ਆ। ਉਹ ਬਾਲਣ ਦਾ ਖਰਚਾ ਜਿੰਨਾ ਕੁ ਸਾਨੂੰ ਪੈਂਦਾ ਲੇਬਰ ਦਾ, ਓਨੇ ਕੁ ਅਸੀਂ ਖਰਚਾ ਪਾ ਕੇ ਤੇ ਬਾਲਣ ਜਿਹੜਾ ਉਹ ਦੇ ਦਿੰਦੇ ਹਾਂ।
ਚਾਹ ਵਾਲੇ ਗੁੜ ਦੇ ਵਿੱਚ ਤਾਂ ਜਾਂ ਖਾਣ ਵਾਲੇ ਗੁੜ ਦੇ ਵਿੱਚ ਕੋਈ ਵੱਖਰੀ ਚੀਜ਼ ਪਾਉਂਦੇ ਹੋ ਜਿਹੜਾ ਸਵਾਦ ਲੱਗੇ, ਇਹਦੇ ਬਾਰੇ ਵੀ ਜ਼ਰੂਰ ਦੱਸਿਓ।
ਵੇਖੋ ਜੀ, ਜਿਹੜਾ ਖਾਣ ਵਾਲਾ ਗੁੜ ਆ, ਉਹਦੇ ਵਿੱਚ ਅਸੀਂ ਤਿਲ, ਸੌਂਫ, ਜਵੈਣ, ਸੁੰਢ ਤੇ ਇਹ ਆਪਣਾ ਗਿਰੀ ਬਰਾਦਾ ਹੋ ਗਿਆ, ਮੂੰਗਫਲੀ ਹੋ ਗਈ, ਇਹੋ ਜਿਹੇ ਗੁੜ ਜਿਹੜੇ ਵੱਖ-ਵੱਖ ਅਸੀਂ ਉਹ ਤਿਆਰ ਕਰਦੇ ਹਾਂ, ਜਿਹੜਾ ਕਿ ਅਸੀਂ ਜਿੰਨਾ ਕੁ ਹੁਣ ਤੁਹਾਨੂੰ ਅਸੀਂ ਵਿਖਾ ਨਹੀਂ ਸਕਦੇ, ਜਿੰਨਾ ਕੁ ਬਣਦਾ ਓਨਾ ਕੁ ਨਾਲ ਦੀ ਨਾਲ ਹੀ ਉਹ ਵਿਕ ਜਾਂਦਾ।
ਕੀ ਭਾਅ ਵਿਕਦੇ?
ਉਹ ਅਸੀਂ 120 ਰੁਪਏ ਦਿੰਦੇ ਹਾਂ। ਜਿਹੜਾ ਸਾਦਾ ਗੁੜ ਚਾਹ ਵਾਲਾ ਉਹ 100 ਰੁਪਏ ਦਿੰਦੇ ਹਾਂ।
ਤੇ ਜਿਹੜੇ ਲੋਕ ਬਿਮਾਰੀਆਂ ਨੂੰ ਸੱਦਾ ਦੇ ਰਹੇ ਨੇ, ਵੇਲਣੇ ਤਾਂ ਥਾਂ ਥਾਂ ਤੇ ਲੱਗੇ ਨੇ। ਇਹ ਪਹਿਲਾਂ ਵੀ ਅਸੀਂ ਆਪਣੇ ਦਰਸ਼ਕਾਂ ਨੂੰ ਦੱਸਿਆ ਕਿ ਵੇਲਣੇ ਤਾਂ ਬਹੁਤ ਲੱਗੇ ਨੇ, ਪਰ ਜ਼ਿਆਦਾ ਮਿਲਾਵਟ ਵਾਲਾ ਬਣਾ ਕੇ ਸਗੋਂ ਹੀ ਲੋਕਾਂ ਨੂੰ ਬਿਮਾਰੀਆਂ ਵੱਲ ਧੱਕ ਰਹੇ ਨੇ।
ਹਾਂਜੀ, ਵੇਖੋ ਜੀ, ਉਹਦੇ ਵਿੱਚ ਪੰਜਾਬ ਦੇ ਵਿੱਚ ਵੀ ਆਪਾਂ ਕਹਿ ਲਈਏ ਤੇ ਕਈ ਥਾਵਾਂ ਤੇ ਇਹੋ ਜਿਹਾ ਉਹਨਾਂ ਨੇ ਪ੍ਰੋਜੈਕਟ ਲਾਏ ਆ ਕਿ ਉਹਨਾਂ ਨੇ ਭਈਏ ਲੇਬਰ ਲਾਈ ਆ। ਉਹ ਆਪਣੇ ਜ਼ਿਮੀਂਦਾਰ ਜਿਹੜਾ ਵਾ ਉਹ ਕਹਿ ਦਿੰਦਾ ਕਿ ਸਾਨੂੰ ਗੁੜ ਤਿਆਰ ਕਰ ਦਿਓ। ਉਹ ਫਿਰ ਆਪਣੀ ਮਰਜ਼ੀ ਨਾਲ ਭਈਏ ਇੱਕ ਤਾਂ ਸਫਾਈ ਦੇ ਪੱਖੋਂ, ਇੱਕ ਉਹ ਕੈਮੀਕਲ ਪਾ ਕੇ ਤਿਆਰ ਕਰ ਦਿੰਦੇ ਆ ਕਿ ਗੁੜ ਉਹਦੇ ਵਿੱਚ ਵਜ਼ਨ ਵਾਲਾ ਵੀ ਬਣਨਾ। ਜੇ ਸਾਡੀ ਪੱਤ 15 ਕਿਲੋ ਦੀ ਨਿਕਲਣੀ ਆ ਮੰਨ ਲਓ ਛਿਆਂ ਪੀਪਿਆਂ ਦੀ, ਉਹਨਾਂ 35 ਕਿਲੋ ਦੀ ਬਣਾਉਣੀ ਆ। ਤੇ ਕਿਉਂ ਉਹਨਾਂ ਨੂੰ ਪ੍ਰੋਫਿਟ ਵੱਧ ਹੋ ਜਾਣਾ ਤੇ ਬਣਾਉਣਾ ਭਈਆਂ ਨੇ ਆ ਉਹ। ਅਸੀਂ ਤਾਂ ਆਖਾਂਗੇ ਕਿ ਜਿਹੜੀ ਤੁਹਾਡੀ ਤੁਸੀਂ ਆਪ ਬਣਾ ਸਕਦੇ ਜੇ ਜਾਂ ਤੁਹਾਡੀ ਅੱਖਾਂ ਦੇ ਸਾਹਮਣੇ ਬਣਦੇ ਗੁੜ ਬਣਦਾ ਵਾ, ਉੱਥੇ ਤਸੱਲੀ ਵਾਲੇ ਥਾਂ ਗੁੜ ਜਿਹੜਾ ਲੈਣਾ ਚਾਹੀਦਾ। ਹਰ ਇੱਕ ਥਾਂ ਤੋਂ ਗੁੜ ਨਹੀਂ ਲੈਣਾ ਚਾਹੀਦਾ। ਜਿਹਨੂੰ ਪਰਖ ਹੋਵੇ ਉਹ ਤਾਂ ਪਰਖ ਕਰ ਲੂ ਤੇ ਬਹੁਤਿਆਂ ਨੂੰ ਪਰਖ ਨਹੀਂ। ਅਸੀਂ ਵੇਖਦੇ ਹਾਂ ਕਿ ਚਿੱਟਾ ਗੁੜ ਵੀ ਇਹ ਬੜਾ ਚਿੱਟਾ ਗੁੜ ਆ, ਇਹ ਚੰਗਾ। ਪਰ ਅਸੀਂ ਕਹਿੰਦੇ ਵੀ ਜਿਹੜਾ ਇਹਦੀ ਕੁਦਰਤੀ ਜਿਹੜੀ ਦਿੱਖ ਆ, ਉਹ ਤਾਂਬੇ ਰੰਗੇ ਹੀ ਆ। ਤਾਂਬੇ ਰੰਗੀ ਆ, ਉਹਨੂੰ ਥੋੜ੍ਹਾ ਜਿਹਾ ਗੂੜ੍ਹਾ ਕਰ ਲਓ ਜਾਂ ਫਿੱਕਾ ਕਰ ਲਓ। ਜਿਹੜਾ ਥੋੜ੍ਹਾ ਜਿਹਾ ਲਾਈਟ ਲੱਗੂਗਾ ਉਹ ਚੰਗਾ ਲੱਗੂਗਾ, ਜਿਹੜਾ ਗੂੜ੍ਹਾ ਲੱਗੂ ਸਾਨੂੰ ਕਾਲਮ 'ਚ ਲੱਗੂਗਾ, ਪਰ ਗੁਣਕਾਰੀ ਹੋਊਗਾ।
ਇਹ ਗੁੜ ਅਸਲੀ ਤੇ ਜਾਂ ਮਿਲਾਵਟ ਵਾਲੇ ਦੀ ਕੋਈ ਪਹਿਚਾਣ ਵੀ ਜ਼ਰੂਰ ਦੱਸਿਓ। ਕਈ ਗੁੜ ਜਿਹੜੇ ਪੁਰਾਣੇ ਆਪਾਂ ਜ਼ਬਾਨ ਤੇ ਰੱਖਦੇ ਆ, ਸਾਰੇ ਖੁਰ ਜਾਂਦੇ ਸਨ। ਅੱਜ ਕੱਲ੍ਹ ਦੇ ਗੁੜ ਜਿਹੜੇ ਆ ਉਹ ਖੁਰਦੇ ਵੀ ਨਹੀਂ ਗੇ।
ਨਹੀਂ ਜੀ, ਉਹ ਕੈਮੀਕਲ ਵਾਲਾ ਗੁੜ ਨਹੀਂ ਨਾ ਖੁਰਦਾ। ਉਹਨੂੰ ਜਦੋਂ ਅਸੀਂ ਚਿੱਥਾਂਗੇ ਤੇ ਉਹ ਦੰਦਾਂ ਨਾਲ ਜੁੜੇਗਾ। ਜਿਹੜਾ ਅਸਲੀ ਗੁੜ ਆ, ਕਣ ਵਾਲਾ ਵਾ, ਉਹ ਖਿਲਰੇਗਾ, ਉਹਨੂੰ ਆਪਾਂ ਕਣ ਕਹਿ ਦਿੰਦੇ ਕਿ ਉਹ ਗੁੜ ਦੇ ਵਿੱਚ ਕਣ ਆ। ਉੱਥੋਂ ਨਕਲੀ ਤੇ ਅਸਲੀ ਦੀ ਪਛਾਣ ਹੁੰਦੀ ਆ।
ਜਿਹੜੇ ਪੁਰਾਣੇ ਬਜ਼ੁਰਗ ਦੱਸਦੇ ਹੁੰਦੇ ਸਨ ਵੀ ਮੈਂ ਗੁੜ ਜ਼ਿਆਦਾ ਖਾਂਦਾ ਸਾਂ, 90 ਸਾਲ, 100 ਸਾਲ, 120 ਸਾਲ ਵੀ ਉਮਰ ਪਹਿਲਾਂ ਹੁੰਦੀ ਸੀ। ਅੱਜ ਕੱਲ੍ਹ ਸਾਰਿਆਂ ਦੀ ਉਮਰ ਕਿਉਂ ਘਟਦੀ ਜਾਂਦੀ ਆ? ਕਿਉਂਕਿ ਕਾਰਨ ਆ ਕਿ ਖਾਣ ਪੀਣ ਦੀਆਂ ਚੀਜ਼ਾਂ 'ਚ ਵੀ ਫਰਕ ਪੈਂਦਾ ਜਾਂਦਾ।
ਬਿਲਕੁਲ ਜੀ, ਕੈਮੀਕਲ ਵਾਲਾ ਗੁੜ ਜਦੋਂ ਅਸੀਂ ਖਾਵਾਂਗੇ ਤੇ ਸਿਹਤ ਚੰਗੀ ਬਣਾਉਣ ਵਾਸਤੇ ਖਾਣਾ, ਤੇ ਉਹਦੇ ਨਾਲ ਸਿਹਤ ਡਾਊਨ ਹੋਣੀ ਆ। ਉਹਦਾ ਕਾਰਨ ਇਹੋ ਹੀ ਕਿ ਉਹ ਕੈਮੀਕਲ ਵਾਲਾ ਗੁੜ ਆ। ਉਹਦੇ ਤੋਂ ਬਚਿਆ ਜਾਣਾ ਚਾਹੀਦਾ ਜਿੰਨਾ ਵੀ ਹੋ ਸਕੇ। ਮੈਂ ਤੇ ਕਹਿਣਾ ਕਿ ਹਰ ਇੱਕ ਕਿਸਾਨ ਨੂੰ, ਸਾਡੇ ਜਿੰਨੇ ਵੀ ਕਿਸਾਨ ਭਰਾ ਵਾ, 5 ਮਰਲੇ ਗੰਨਾ ਲਾ ਲੈਣ, 5 ਮਰਲੇ ਕਮਾਦ ਲਾ ਲੈਣ। ਬੀਜ ਵੱਖ-ਵੱਖ ਕਿਸਮਾਂ ਦਾ ਸਾਡੇ ਕੋਲੋਂ ਵੀ ਮਿਲ ਜਾਂਦਾ, ਹੋਰਨਾਂ ਥਾਵਾਂ ਤੋਂ ਵੀ ਮਿਲ ਜਾਂਦਾ। ਛੇ ਕਿਸਮਾਂ ਸਾਡੇ ਕੋਲ ਘੱਟੋ ਘੱਟ ਜਿਹੜੀਆਂ ਚੰਗਾ ਗੁੜ ਬਣਾਉਣ ਵਾਲੀਆਂ। 5 ਮਰਲੇ ਕਮਾਦ ਸਾਂਭਣਾ ਜਾਂ ਪਾਲਣਾ ਕੋਈ ਔਖਾ ਨਹੀਂ ਹਰ ਇੱਕ ਪਰਿਵਾਰ ਵਾਸਤੇ। ਤੇ ਜੇ ਚੰਗਾ ਸਾਂਭਿਆ ਜਾਵੇ ਤੇ 5 ਮਰਲਿਆਂ ਚੋਂ 10 ਪੱਤਾਂ ਨਿਕਲ ਆਉਂਦੀਆਂ, 1.5 ਕੁਇੰਟਲ ਗੁੜ ਬਣ ਜਾਂਦਾ। ਤੇ ਆਮ ਪਰਿਵਾਰ ਜਿਹੜਾ ਉਹਦੀ ਵਰਤੋਂ, ਜਿਹੜਾ ਛੋਟਾ ਪਰਿਵਾਰ ਉਹਦਾ ਸਰ ਸਕਦਾ। ਜੇ ਕੋਈ ਵੱਡਾ ਤੇ ਉਹ 10 ਮਰਲੇ ਲਾ ਲਵੇ। ਹਰ ਇੱਕ ਹੀ ਪਰਿਵਾਰ ਨੂੰ ਆਪਣਾ ਜਿਹੜਾ ਵਾ ਸਰ੍ਹੋਂ 10 ਮਰਲੇ ਬੀਜ ਲਵੇ, 10 ਮਰਲੇ ਗੰਨਾ ਲਾ ਲਵੇ, ਕੋਈ 10 ਮਰਲੇ, ਕੋਈ ਮਰਲਾ ਹਲਦੀ ਲਾ ਲਵੇ। ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਮਿਲਾਵਟੀ, ਜਿਹੜੀਆਂ ਬਾਜ਼ਾਰ ਚੋਂ ਸਾਨੂੰ ਬਹੁਤ ਕੈਮੀਕਲ ਵਾਲੀਆਂ ਮਿਲਦੀਆਂ, ਉਹ ਨਾ ਮਿਲਣ ਤੇ ਅਸੀਂ ਆਪਣੇ ਖਾਣ ਜੋਗਾ ਤੇ ਕਰ ਲਈਏ, ਜੇ ਵੇਚਣ ਜੋਗਾ ਨਹੀਂ ਤੇ। ਤੇ ਜੇ ਨਹੀਂ ਕੋਈ ਕਰ ਸਕਦਾ ਤੇ ਉਹ ਕਿਸੇ ਤਸੱਲੀ ਵਾਲੇ ਥਾਂ ਤੋਂ ਲੈ ਲਵੇ। ਸਾਡੇ ਕੋਲ ਜਿਸ ਤਰ੍ਹਾਂ ਸਰ੍ਹੋਂ ਦਾ ਵੀ ਤੇਲ ਹੁੰਦਾ, ਉਹ ਵੀ ਅਸੀਂ ਆਪਦੀ ਸਰ੍ਹੋਂ, ਕਨੌਲਾ ਸਰ੍ਹੋਂ ਬੀਜ ਕੇ ਤੇ ਉਹਦਾ ਤੇਲ ਜਿਹੜਾ ਵੇਚਦੇ ਹਾਂ। ਤੇ ਇਸੇ ਤਰ੍ਹਾਂ ਹੀ ਇਹ ਮਤਲਬ ਕਿਤੇ ਵੀ ਭਰੋਸੇ ਥਾਂ ਤੋਂ ਲੈਣਾ ਚਾਹੀਦਾ, ਭਰੋਸੇਯੋਗ ਥਾਂ ਤੋਂ ਲੈਣਾ ਚਾਹੀਦਾ, ਜਿੱਥੇ ਸਾਨੂੰ ਤਸੱਲੀ ਹੋਵੇ ਕਿ ਮਿਲਾਵਟ ਨਾ ਹੋਵੇ ਤੇ ਸਾਡੀ ਸਿਹਤ ਜਿਹੜੀ ਉਹ ਚੰਗੀ ਹੋਣ ਦੀ ਬਜਾਏ ਖਰਾਬ ਨਾ ਹੋਵੇ।
ਜੇ ਤੁਹਾਡੇ ਕੋਲ ਇੱਥੇ ਕਿਸੇ ਨੇ ਆਉਣਾ ਹੋਵੇ ਜਾਂ ਗੰਨੇ ਦਾ ਬੀਜ ਲੈਣਾ ਹੋਵੇ ਤੇ ਕਿੱਥੇ ਆਵੇ? ਆਪਣੀ ਲੋਕੇਸ਼ਨ ਜ਼ਰੂਰ ਦੱਸ ਦਿਓ।
ਲੋਕੇਸ਼ਨ ਜੀ, ਸਭਰਾ ਪਿੰਡ ਆ, ਬਿਜਲੀ ਘਰ ਨੇੜੇ, ਸੈਦੋ ਰੋਡ ਤੇ ਪਿੰਡ ਦੇ ਨਾਲ ਹੀ ਆ, 4-5 ਕਿੱਲੇ ਦੂਰ ਪਿੰਡ ਤੋਂ। ਤੇ ਦੂਰੋਂ ਪੁੱਛ ਲਈਦਾ, ਸਾਡੇ ਨਾਲ ਹੀ ਘਰ ਦੇ ਬਾਬੇ ਮਰਾਣੇ ਦਾ ਗੁਰਦੁਆਰਾ। ਬਾਬਾ ਮਰਾਣਾ ਕਰਕੇ ਜਾਂ ਜਰਨੈਲ ਸਿੰਘ ਮਰਾਣੇ ਵਾਲੇ ਕਰਕੇ ਜਿੱਥੋਂ ਮਰਜ਼ੀ ਪੁੱਛ ਕੇ ਆ ਸਕਦੇ। ਹੁਣ ਤੇ ਦੂਰ ਦੂਰ ਤੱਕ ਅੰਮ੍ਰਿਤਸਰ ਵੀ ਗੁੜ ਜਾਂਦਾ ਵਾ, ਲੁਧਿਆਣੇ ਵੀ ਜਾਂਦਾ, ਚੰਡੀਗੜ੍ਹ ਵੀ ਜਾਂਦਾ, ਦਿੱਲੀ ਸਾਡੇ ਰਿਸ਼ਤੇਦਾਰ ਉਹਨਾਂ ਦੀ ਗਾਂਹ ਦੀ ਗਾਂਹ ਜਾਣ ਪਛਾਣ ਵਾਲੇ ਉਹ ਵੀ ਲੈ ਕੇ ਜਾਂਦੇ ਆ। ਇਸ ਕਰਕੇ ਇੱਕ ਲੈ ਜਾਂਦਾ ਤੇ ਉਹ ਗਾਂਹ ਆਪਣੇ 10 ਰਿਸ਼ਤੇਦਾਰਾਂ ਨੂੰ ਦੱਸਦਾ ਕਿ ਉੱਥੋਂ ਲਿਆਓ। ਹਾਂ ਜੀ।
ਚਾਹਾਂਗਾ ਕਿ ਆਪਣਾ ਮੋਬਾਈਲ ਨੰਬਰ ਜ਼ਰੂਰ ਸਾਂਝਾ ਕਰ ਦਿਓ।
ਠੀਕ ਆ ਜੀ, 9464439605।
ਫੇਰ ਬੋਲ ਦਿਓ।
9464439605, ਇਹ ਮੇਰਾ ਨੰਬਰ ਆ ਤੇ ਬੇਟੇ ਦਾ ਹੈਗਾ 6285933805।
ਧੰਨਵਾਦ। ਤਾਂ ਇਹ ਸਨ ਜਰਨੈਲ ਸਿੰਘ ਜੀ ਮਰਾਣੇ ਵਾਲੇ, ਜਿਨ੍ਹਾਂ ਨੇ ਆਪ ਦਾ ਗੁੜ ਤਿਆਰ ਕਰਦੇ ਨੇ ਤੇ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਬਿਮਾਰੀਆਂ ਤੋਂ ਬਚਣਾ ਹੈ ਤੇ ਹਰ ਜ਼ਿਮੀਂਦਾਰ 5 ਮਰਲੇ ਜਿਹੜਾ ਹੈ ਕਮਾਦ ਬੀਜ ਲਏ, ਵੇਚਣ ਜੋਗਾ ਨਹੀਂ ਤੇ ਖਾਣ ਜੋਗਾ ਤਾਂ ਬੀਜ ਲਓ ਕਿ ਬਿਮਾਰੀਆਂ ਤੋਂ ਬਚਿਆ ਜਾ ਸਕੇ, ਕਿਉਂਕਿ ਖੰਡ ਦੇ ਵਿੱਚ ਕੈਮੀਕਲ ਬਹੁਤ ਪੈਂਦੇ ਆ, ਜਿਸ ਕਾਰਨ ਵੱਡੀਆਂ ਬਿਮਾਰੀਆਂ ਨੂੰ ਆਪਾਂ ਸੱਦਾ ਦਿੰਦੇ ਆ। ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹਰ ਵੀਡੀਓ ਹਰ ਇਨਸਾਨ ਤੱਕ ਪਹੁੰਚ ਸਕੇ, ਕਿਸਾਨ ਤੱਕ ਪਹੁੰਚ ਸਕੇ ਤੇ ਉਹ 5 ਮਰਲੇ ਕਮਾਦ ਜ਼ਰੂਰ ਬੀਜੇ। ਤੁਸੀਂ ਦੇਖਦੇ ਰਹੋ Punjab news. ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।